ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਆ ਤੇ ਅੱਜ ਆਪਾਂ ਇੱਕ ਨਵੇਂ ਬਲੌਗ ਦੇ ਵਿੱਚ ਫਿਰ ਹਾਜ਼ਰ ਹੋਏ ਆ। ਤੇ ਤੁਸੀਂ ਦੇਖੋ ਫਿਰ ਬਾਈ, ਅੱਜ ਆਪਾਂ ਪਤੰਗ ਜਮਾ ਸਿਰੇ ਹੀ ਲਾਤਾ ਕੰਮ। ਆਹ ਦੇਖੋ, ਆ ਜਾਂਦੀ ਡੋਰ ਪਤੰਗ ਦੀ ਤੇ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆਪਾਂ ਪਤੰਗ ਕਿੱਥੇ ਫਿਰਦਾ। ਉਹ ਫਿਰਦਾ ਬਾਈ, ਆਹ ਫਿਰਦਾ, ਦਿਸ ਗਿਆ? ਠੀਕ ਹੈ ਜੀ, ਸੱਪ ਵਾਂਗੂ ਮੇਲਦਾ ਫਿਰਦਾ ਯਾਰ। ਦੇਖੋ ਬਈ, ਅਸਮਾਨਾਂ 'ਚ ਫਿਰਦਾ ਯਾਰ। ਦੇਖੋ ਮੇਰਾ ਵੀਰ, ਬੱਦਲਾਂ 'ਚ ਲਾਤਾ ਯਾਰ, ਕਮਾਲ ਹੋ ਗਈ।
ਸਤਿ ਸ੍ਰੀ ਅਕਾਲ ਬਾਈ ਜੀ। ਆਪਣੀ ਬਲੌਗ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ ਤੇ ਜਿਹੜੇ ਵੀ ਬਾਈ ਕਮੈਂਟ ਵਿੱਚ ਦੱਸੋ।
ਆਹ ਦੇਖੋ ਬਾਈ, ਓਏ ਉਹ ਮੈਨੂੰ ਵੀ ਦਿਸਣੋਂ ਹਟ ਗਿਆ। ਕਿੱਥੇ ਫਿਰਦਾ? ਉਹ ਫਿਰਦਾ, ਉਹ ਫਿਰਦਾ ਬਾਈ ਪਤੰਗ ਜਮਾ। ਡੋਰ ਵੀ ਤੁਹਾਨੂੰ ਸਾਰੀ ਦਿਖਾਤੀ ਯਾਰ। ਖਾਂਦਾ ਲੀਚੀਆਂ। ਆਇਓ ਬਾਈ, ਧੁੱਪ ਹੀ ਬੜੀ, ਝਾਕੀ ਤੇ ਨਹੀਂ ਗਿਆ। ਆ ਫਿਰਦੀ ਇੱਕ ਲੈ ਭੂਤਨੀ ਜੀ। ਕਿੱਡੀ ਸੋਹਣੀ ਬਈ ਯਾਰ ਧੁੱਪ ਹੈਗੀ, ਬਹੁਤ ਜ਼ਿਆਦਾ ਆਈ, ਝਾਕੀ ਦਾ ਨਹੀਂ ਗਾ, ਝਾਕੀ ਦਾ ਨਹੀਂ ਬਈ। ਝਾਕ ਕੇ ਦਿਖਾ ਮੈਨੂੰ ਸੂਰਜ ਕੰਨੀ। ਲੈ, ਇਹਨੇ ਤਾਂ ਬਈ ਅੱਖਾਂ ਤੇ ਹੱਥ ਮਾਰ ਲਿਆ, ਕਹਿੰਦਾ ਮੈਨੂੰ ਤਾਂ ਪਤੰਗ ਦਿਸਣੋਂ ਹੀ ਹਟ ਗਿਆ ਵੀ ਕਿੱਥੇ ਫਿਰਦਾ।